ਸਾਰਿਆਂ ਨੂੰ ਸਭ ਤੋਂ ਪਹਿਲਾਂ ਰਾਮ ਰਾਮ ਜੀ। ਦੇਖੋ ਜੀ, ਪਵਨ ਜੀ ਆਏ ਆ ਮੇਰੇ ਕੋਲ, ਨਾਲ ਸੋਹਣ ਲਾਲ ਜੀ ਆਏ ਆ। ਇਹ ਸਨਾਤਨ ਜਾਗਰਣ ਮੰਚ ਤੋਂ ਆਏ ਸਾਡੇ ਕੋਲ ਤੇ ਇਹਨਾਂ ਦੇ ਜਿੰਨੇ ਵੀ ਇਵੈਂਟ ਹੁੰਦੇ ਨੇ ਜੀ, ਉਹ ਵੇਖਣ ਵਾਲੇ ਹੁੰਦੇ ਆ। ਤੇ ਸਾਨੂੰ, ਮੈਂ ਤੇ ਸਭ ਤੋਂ ਪਹਿਲਾਂ ਆਪਣੀ ਗੱਲ ਕਰਾਂਗਾ ਜੀ ਕਿ ਮੈਨੂੰ ਬੜਾ ਇੱਕ ਮਨ ਤੋਂ ਇੱਕ ਹਮੇਸ਼ਾ ਤੋਂ ਰਹਿੰਦੀ ਇੱਕ ਜਿਗਿਆਸਾ ਰਹਿੰਦੀ ਹੈ ਕਿ ਕਦੋਂ ਸਨਾਤਨ ਜਾਗਰਣ ਮੰਚ ਵਾਲੇ ਸਨਾਤਨ ਜਾਗਰਣ ਮੰਚ ਵਾਲੇ ਕੋਈ ਪ੍ਰੋਗਰਾਮ ਕਰਨ ਤੇ ਅਸੀਂ ਉਹਦਾ ਹਿੱਸਾ ਬਣੀਏ, ਉੱਥੇ ਜਾ ਕੇ ਸ਼ਾਮਲ ਹੋਈਏ ਤੇ ਉੱਥੇ ਜਾ ਕੇ ਜਿਹੜਾ ਭਗਵਾਨ ਜੀ ਦਾ ਨਾਮ ਉਚਾਰਨ ਕਰਦੇ ਹੋਏ ਚ ਇੰਜੋਏ ਕਰੀਏ। ਠੀਕ ਹੈ ਜੀ। ਤੇ ਜਿਸ ਤਰ੍ਹਾਂ ਇਹਨਾਂ ਦੇ ਮੂੰਹੋਂ ਵੀ ਸੁਣਿਆ ਜਾਂ ਸਾਡੇ ਕੋਈ ਮਿੱਤਰ ਵੀ ਰਹਿੰਦੇ ਨੇ ਜੀ ਬਾਹਰ ਉੱਤਰਾਖੰਡ, ਦਿੱਲੀ, ਪਿੱਛੇ ਕਥਾ ਹੋਈ ਸੀਗੀ। ਇਹ ਮਹਾਰਾਜ ਦੀ ਜਿਹੜੀ ਕਥਾ ਹੈ, ਉਹਨੂੰ ਵੇਖਣ ਸੁਣਨ ਬੜੀ ਦੂਰੋਂ ਦੂਰੋਂ ਦੁਨੀਆ ਆਉਂਦੀ ਹੈ ਜੀ। ਤੇ ਅੱਜ ਧੰਨ ਭਾਗ ਨੇ ਸਾਡੇ, ਤੇ ਮੈਂ ਕਹਾਂਗਾ ਕਿ ਬੜੀ ਵਧੀਆ ਸੋਚ ਦੇ ਮਾਲਕ ਨੇ ਇਹ ਪਵਨ ਜੀ। ਇਹ ਸਾਰੀ ਇਹਨਾਂ ਦੀ ਸੰਸਥਾ ਜਿਹੜੀ ਸਨਾਤਨ ਜਾਗਰਣ ਮੰਚ, ਜਿਹੜੇ ਇਹਨਾਂ ਦੇ ਸਾਰੇ ਸਾਡੇ ਆਯੋਜਕ ਨੇ ਤੇ ਬੜੇ ਪ੍ਰਿਯ ਹੈ ਭਗਵਾਨ ਦੇ ਸਾਰੇ ਆ ਜੀ। ਤੇ ਜਦੋਂ ਇਹ ਕੰਮ ਕਰਦੇ ਆ, ਆਨੰਦ ਨਾਲ ਕਰਦੇ ਆ। ਪਰ ਮੈਂ ਫੇਰ ਖਾਸ ਤੌਰ ਤੇ ਕਹਾਂਗਾ ਕਿ ਜਿਹੜੇ ਇਹਨਾਂ ਨੇ ਮਹਾਰਾਜ ਜੀ ਸੱਦੇ ਆ ਰਾਮ ਗੋਬਿੰਦ ਦਾਸ ਜੀ, ਇਹਨਾਂ ਦੀ ਵਿਆਖਿਆ, ਭਗਵਾਨ ਦੇ ਪ੍ਰਤੀ ਪ੍ਰੇਮ ਜਿਹੜਾ ਵਾ, ਜਾਂ ਤੁਹਾਨੂੰ ਉੱਥੇ ਇੱਕ ਵਾਰੀ ਰੱਬ ਨਾਲ ਪੂਰੇ ਹਿਰਦੇ ਨਾਲ ਜੋੜਨ ਵਾਸਤੇ ਪੂਰੇ ਸਮ- ਸ- ਮੈਂ ਕਹਿੰਦਾ ਜੀ ਦਿਲੋਂ ਮੈਂ ਕ- ਕਹਾਂਗਾ, ਇੱਕ ਵਾਰੀ ਅਪੀਲ ਕਰਾਂਗਾ ਕਿ ਮੇਰਾ ਪੂਰਾ ਸ਼ਹਿਰ ਇਹਨਾਂ ਦੇ ਫੰਕਸ਼ਨ ਤੇ ਜ਼ਰੂਰ ਜਾਏ। ਤੇ ਇਹਨਾਂ ਦੇ ਫੰਕਸ਼ਨ ਤੇ ਨਹੀਂ ਆਣਾ, ਰੱਬ ਦੇ ਫੰਕਸ਼ਨ ਤੇ ਆਣਾ, ਰੱਬ ਦੇ ਫੰਕਸ਼ਨ ਤੇ ਆਣਾ, ਆਪਣੀ ਜਿਹੜੀ ਧੁਰੀ ਹੈ ਮਨ ਦੀ, ਉਹਨੂੰ ਰੱਬ ਨਾਲ ਜੋੜਨ ਜਾਣਾ ਜੀ। ਤੇ ਬਹੁਤ ਪਵਿੱਤਰ ਦਿਨ ਹੈ, ਬਹੁਤ ਪਵਿੱਤਰ ਫੰਕਸ਼ਨ ਹੈ, ਜ਼ਰੂਰ ਜਾਇਓ। ਸਾਈ ਰਾਮ ਜੀ।
ਜੈ ਸ਼੍ਰੀ ਰਾਮ। ਮੈਂ ਸਭ ਤੋਂ ਪਹਿਲਾਂ ਤੇ ਰਜੇਸ਼ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਵੀ ਤੁਸੀਂ ਇਸ ਪ੍ਰੋਗਰਾਮ ਨੂੰ ਕਵਰ ਕਰ ਰਹੇ ਜੇ, ਔਰ ਨਾਲ ਦੀ ਨਾਲ ਹੀ ਤੁਹਾਡੇ ਮਾਧਿਅਮ ਰਾਹੀਂ ਇਹ ਅਪੀਲ ਕਰਨਾ ਵਾ ਵੀ ਇਹ ਜਿਹੜਾ ਸ੍ਰੀ ਸਨਾਤਨ ਜਾਗਰਣ ਮੰਚ ਏਵਮ ਹਰੀ ਦਰਬਾਰ ਮੰਦਿਰ ਦੁਆਰਾ ਰੱਖਿਆ ਗਿਆ ਇਹ ਕਾਰਜਕ੍ਰਮ ਹੈ, ਜਿਹਦੇ ਵਿੱਚ ਰਾਮਦਾਸ ਜੀ ਗੋਬਿੰਦ ਮਹਾਰਾਜ ਉੱਤਰਾਖੰਡ ਹਲਦਵਾਨੀ ਤੋਂ ਆ ਰਹੇ ਨੇ। ਔਰ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਨਾ ਵਾ ਵੀ ਉਹਨਾਂ ਦੇ ਪ੍ਰਵਚਨ ਸੁਣਨ ਵਾਸਤੇ ਸਮੂਹ ਸ਼ਹਿਰ ਵਾਸੀ ਔਰ ਲਾਗੇ ਦੇ ਪਿੰਡਾਂ ਵਾਸੀ ਵੀ ਉੱਥੇ ਜ਼ਰੂਰ ਉਪਸਥਿਤ ਹੋਣ ਔਰ ਆਪਣੇ ਜੀਵਨ ਨੂੰ ਸਫਲ ਬਣਾਉਣ।